ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਸਮਝਾਵਾਂਗੇ ਤੇ ਦੱਸਾਂਗੇ, ਤੁਸੀਂ ਜੇ Facebook ਉੱਪਰ ਵਰਕ ਕਰਦੇ ਹੋ, ਠੀਕ ਹੈ ਜੀ, ਜਾਂ ਉਹਨੂੰ ਮੋਨੇਟਾਈਜ਼ ਕਰਵਾਉਣਾ ਚਾਹੁੰਦੇ ਹੋ, ਚਾਹੇ ਉਹ ਪ੍ਰੋਫਾਈਲ ਹੋਵੇ, ਚਾਹੇ ਉਹ ਪੇਜ ਹੋਵੇ, ਤੇ ਉਹਦੇ ਉੱਪਰ ਜਿਹੜਾ ਵਰਕ ਤੁਸੀਂ ਕਰਦੇ ਹੋ ਉਹ ਵਰਕ ਸਹੀ ਹੈਗਾ ਕਿ ਨਹੀਂ ਹੈਗਾ। ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਚੰਗੀ ਤਰ੍ਹਾਂ ਸਮਝਾਵਾਂਗੇ ਵੀ ਕਿਹੜਾ ਵਰਕ ਆ ਜਿਹੜਾ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ ਟੂਲ ਜਾਂ ਅਰਨਿੰਗ ਜਿਹੜੀ ਨਹੀਂ ਹੋਊਗੀ ਤੇ ਉਹ ਕ੍ਰੀਏਟਰਾਂ ਨੂੰ, ਠੀਕ ਹੈ ਜੀ, ਜਾਂ ਤੁਹਾਨੂੰ ਵੀ ਉਹ ਵਰਕ ਨਹੀਂ ਕਰਨਾ ਚਾਹੀਦਾ, ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਨੁਕਸਾਨ ਨਾ ਹੋਵੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ, ਇਸ ਪਹਿਲੇ ਨੰਬਰ ਤੇ ਸਭ ਤੋਂ ਪਹਿਲਾਂ ਆਉਂਦਾ ਪਿਆ ਵਾ ਡੁਪਲੀਕੇਟ ਕੰਟੈਂਟ। ਤੁਸੀਂ ਕਿਸੇ ਦਾ ਵੀ ਡੁਪਲੀਕੇਟ ਕੰਟੈਂਟ ਜਿਹੜਾ ਉਹ ਚੱਕ ਕੇ ਅਪਲੋਡ ਨਹੀਂ ਕਰਨਾ, ਠੀਕ ਹੈ ਜੀ। ਚਾਹੇ ਉਹ, ਠੀਕ ਹੈ ਜੀ, ਕੋਈ ਫੋਟੋ ਆ, ਚਾਹੇ ਕੋਈ, ਠੀਕ ਹੈ ਜੀ, ਵੀਡੀਓ ਆ, ਚਾਹੇ ਕੋਈ ਰੀਲ ਆ, ਠੀਕ ਹੈ ਜੀ, ਉਹਨੂੰ ਤੁਸੀਂ ਜਾ ਕੇ ਅਪਲੋਡ ਨਹੀਂ ਕਰਨਾ। ਜੇ ਕਿਸੇ ਦਾ ਕੋਈ ਕੰਟੈਂਟ ਚੱਕ ਕੇ ਅਪਲੋਡ ਕਰੋਗੇ ਤਾਂ ਤੁਹਾਡੀ ਜਿਹੜੀ ਆ facebook ਦੀ ਪ੍ਰੋਫਾਈਲ ਜਾਂ ਪੇਜ ਆ ਉਹ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਕਦੇ ਵੀ ਮੋਨੇਟਾਈਜ਼ ਜਿਹੜਾ ਉਹ ਨਹੀਂ ਹੋਊਗਾ। ਤੁਹਾਨੂੰ ਆਪਦਾ ਖੁਦ ਦਾ ਓਰੀਜਨਲ ਵਰਕ ਕਰਨਾ ਪੈਣਾ ਵਾ। ਕਿਸੇ ਦਾ ਕੰਟੈਂਟ ਤੁਸੀਂ ਇੱਕ ਹਿਸਾਬ ਦਾ ਚੋਰੀ ਕੀਤਾ ਵਾ, ਠੀਕ ਹੈ ਜੀ, ਚੱਕ ਕੇ ਤੇ ਅਪਲੋਡ ਕਰਤਾ, ਤਾਂ ਇੱਦਾਂ ਕਿਸੇ ਦਾ ਕੰਟੈਂਟ ਤੋਂ ਤੁਸੀਂ ਨਾ ਹੀ ਤਾਂ ਕੋਈ ਟੂਲ ਖੁਲਾ ਸਕਦੇ ਆ, ਠੀਕ ਹੈ ਜੀ, ਕਿਉਂਕਿ ਇਨਸਟ੍ਰੀਮ ਐਡ ਬੰਦ ਹੋ ਗਈ ਹੈ, ਠੀਕ ਹੈ ਜੀ। ਦੂਜੇ ਟੂਲ ਜਿਹੜੇ ਆ ਇਨਵਾਈਟ ਉਹ ਵੀ ਨਹੀਂ ਮਿਲਦੇ ਪਏ। ਤੇ ਗੱਲ ਆ ਰਹੀ ਹੈ ਕੰਟੈਂਟ ਟੂਲ ਦੇ ਵਿੱਚ ਉੱਪਰ, ਠੀਕ ਹੈ ਜੀ। ਕੰਟੈਂਟ ਟੂਲ ਲੈਣ ਦੇ ਲਈ, ਠੀਕ ਹੈ ਜੀ, ਆਪਾਂ ਨੂੰ ਓਰੀਜਨਲ ਵਰਕ ਕਰਨਾ ਪੈਣਾ ਵਾ, ਤੇ ਉਹਦੇ ਲਈ, ਠੀਕ ਹੈ ਜੀ, ਧਿਆਨ ਦੇ ਨਾਲ ਵਰਕ ਕਰਨਾ ਤੇ ਸੋਚ ਸਮਝ ਕੇ ਵਰਕ ਕਰਨਾ ਵਾ। ਜਿੱਦਾਂ facebook ਕਹਿ ਰਹੀ ਆ ਉਹਦੇ ਮੁਤਾਬਕ ਵਰਕ ਕਰਨਾ ਵਾ। ਇਹ ਨਹੀਂ ਹੈਗਾ ਵੀ ਜੋ ਤੁਹਾਡਾ ਦਿਲ ਕਰਦਾ ਤੁਸੀਂ ਅਪਲੋਡ ਕਰੀ ਜਾਂਦੇ ਆ, ਜੋ ਤੁਹਾਡਾ ਦਿਲ ਕੀਤਾ, ਠੀਕ ਹੈ ਜੀ, ਤੁਸੀਂ ਫੋਟੋ ਅਪਲੋਡ ਕਰਤੀ, ਰੀਲ ਜਾਂ ਪੋਸਟ ਅਪਲੋਡ। ਓਰੀਜਨਲ ਦੇ ਵਿੱਚ ਵੀ ਇੱਦਾਂ ਹੁੰਦਾ ਵੀ ਓਰੀਜਨਲ ਐ ਨਹੀਂ ਹੁੰਦਾ ਵੀ ਜੋ ਮਰਜ਼ੀ ਤੁਸੀਂ ਅਪਲੋਡ ਕਰ ਸਕਦੇ ਹੋ। ਓਰੀਜਨਲ ਦੇ ਵਿੱਚ ਵੀ ਇੱਦਾਂ ਹੁੰਦਾ ਵੀ ਪਹਿਲਾਂ ਆਪਾਂ ਨੂੰ ਵਰਕ ਜਿਹੜਾ ਹੁੰਦਾ ਵਾ ਉਹ ਸੋਚ ਸਮਝ ਕੇ ਸਿੱਖਣਾ ਪੈਂਦਾ ਵੀ ਕਿਵੇਂ ਵਰਕ ਕਰਨਾ ਤੇ ਕਿਵੇਂ ਆਪਾਂ ਟੂਲ ਲੈਣਾ ਵਾ। ਇਹ ਨਹੀਂ ਹੈਗਾ ਵੀ ਕੋਈ ਓਰੀਜਨਲ ਦੇ ਵਿੱਚ ਵੀ ਆਪਾਂ ਇਕੱਲੀ ਮੋਬਾਇਲ ਤੋਂ ਚੀਜ਼ ਬਣਾ ਬਣਾ ਕੇ ਅਪਲੋਡ ਕਰੀ ਜਾਂਦੇ ਤੇ ਆਪਾਂ ਨੂੰ ਕੰਟੈਂਟ ਟੂਲ ਮਿਲ ਜੂਗਾ। ਇੱਦਾਂ ਕਦੇ ਵੀ ਨਹੀਂ ਹੋ ਸਕਦਾ। ਜਿਵੇਂ facebook ਦੀਆਂ ਪਾਲਿਸੀਆਂ ਹੈਗੀਆਂ ਵਾ, facebook ਕਹਿੰਦੀ ਹੈ ਵਰਕ ਕਰਨ ਨੂੰ, ਉਹਦੇ ਮੁਤਾਬਕ ਉੱਦਾਂ ਦੇ ਹੀ ਹਿਸਾਬ ਕਿਤਾਬ ਦੇ ਨਾਲ ਆਪਣਾ ਵਰਕ ਜਿਹੜਾ ਉਹ ਕਰਨਾ ਪੈਂਦਾ ਵਾ। ਹੁਣ ਦੋ ਨੰਬਰ ਤੇ ਆ ਗਿਆ, ਠੀਕ ਹੈ ਜੀ, ਜਿੱਦਾਂ ਕਿ ਕੋਈ ਆਪਾਂ ਗੇਮ ਦੀ ਵੀਡੀਓ ਬਣਾਉਂਦੇ ਆ, ਠੀਕ ਹੈ ਜੀ, ਸਕਰੀਨ ਰਿਕਾਰਡਿੰਗ ਜਿਹੜੀ ਆ ਉਹ ਆਪਾਂ ਕਰਦੇ ਆ, ਤੇ ਉਹਨਾਂ ਦੀਆਂ ਜਿੱਦਾਂ ਕਿ ਕੋਈ ਵੀ ਗੇਮ ਹੋਈ, ਠੀਕ ਹੈ ਜੀ, ਆਪਾਂ ਉਹਦੀ ਸਕਰੀਨ ਰਿਕਾਰਡਿੰਗ ਜਿਹੜੀ ਉਹ ਕਰ ਲੈਂਦੇ ਆ, ਚਾਹੇ ਉਹਦੇ ਨਾਲ ਆਪਾਂ ਆਪਦੀ ਫੋਟੋ ਲਾ ਦਿੰਦੇ ਆ, ਵੀਡੀਓ ਕੋ ਲਾ ਦਿੰਦੇ ਆ, ਤੇ ਮਗਰ ਜਿਹੜੀ ਇਹ ਵੀਡੀਓ ਉਹ ਗੇਮਿੰਗ ਦੀ ਚੱਲੀ ਜਾਂਦੀ ਪਈ ਹੈ ਤੇ ਨਾਲ ਆਪਾਂ ਬੋਲ ਬੋਲ ਕੇ ਗੱਲਾਂ ਬਾਤਾਂ ਕਰਦੇ ਆ, ਚਾਹੇ ਆਪਦੀ ਉੱਤੇ ਆਵਾਜ਼ ਲਾ ਦਿੰਦੇ ਆ, ਤੇ ਜਿਹੜੀ ਵੀਡੀਓ ਹੁੰਦੀ ਆ ਕਿਸੇ ਹੋਰ ਦੀ ਹੁੰਦੀ ਆ ਗੇਮ ਦੀ। ਤੇ ਜਿਹੜੇ ਗੇਮ ਵਾਲੇ ਚੈਨਲ ਆ, ਠੀਕ ਹੈ ਜੀ, ਪ੍ਰੋਫਾਈਲ ਆ ਜਾਂ ਪੇਜ ਆ, ਉਹ ਵੀ ਮੋਨੇਟਾਈਜ਼ ਨਹੀਂ ਹੋਣੇ, ਠੀਕ ਹੈ ਜੀ। ਤੇ ਪਹਿਲਾਂ ਹੀ ਇੱਦਾਂ ਦਾ ਜਿਹੜਾ ਕੰਮ ਆ ਉਹ ਕਰਨਾ ਬੰਦ ਕਰ ਦਿਓ, ਠੀਕ ਹੈ ਜੀ। ਤੀਜੇ ਨੰਬਰ ਤੇ ਹੈਗੀ ਆ ਰਿਐਕਸ਼ਨ ਵੀਡੀਓ। ਜਿਹੜੇ ਮੇਰੇ ਵੀਰ ਭੈਣ, ਠੀਕ ਹੈ ਜੀ, creator ਰਿਐਕਸ਼ਨ ਵੀਡੀਓ ਬਣਾਉਂਦੇ ਆ, ਠੀਕ ਹੈ ਜੀ, ਕੁਛ creator ਹਜੇ ਵੀ ਉਹਨਾਂ ਨੂੰ ਐ ਲੱਗਦਾ ਵੀ ਅਸੀਂ ਰਿਐਕਸ਼ਨ ਵੀਡੀਓ ਬਣਾ ਬਣਾ ਰਹੇ ਹਾਂ ਤੇ ਸਾਨੂੰ ਪਤਾ ਨਹੀਂ ਕਿੰਨੇ ਕੁ ਪੈਸੇ ਜਿਹੜੇ ਆ ਉਹ ਅਸੀਂ ਕਮਾ ਲਵਾਂਗੇ, ਠੀਕ ਹੈ ਜੀ, ਚਾਹੇ ਸਾਨੂੰ ਕੰਟੈਂਟ ਟੂਲ ਮਿਲ ਜੂਗਾ, ਠੀਕ ਹੈ ਜੀ, ਚਾਹੇ ਸਾਨੂੰ, ਠੀਕ ਹੈ ਜੀ, ਹੋਰ ਟੂਲ ਮਿਲ ਜਾਣਗੇ। ਤੇ ਦੋ ਹਜ਼ਾਰ ਪੱਚੀ ਦੇ ਵਿੱਚ, ਠੀਕ ਹੈ ਜੀ, facebook ਨੇ ਜਮਾਂ ਮਨਾ ਕੀਤਾ ਹੋਇਆ ਵਾ ਵੀ ਉਹ ਜਿਹੜਾ ਵਾ ਕਿਸੇ ਦਾ ਤੁਸੀਂ ਕੋਈ ਵੀ ਕੰਟੈਂਟ ਚੱਕ ਕੇ, ਠੀਕ ਹੈ ਜੀ, ਉਹਦੀ ਐਡੀਟਿੰਗ ਕਰੋਗੇ ਆ, ਠੀਕ ਹੈ ਜੀ, ਐਡਿਟ ਕਰੋਗੇ ਵੀਡੀਓ ਨੂੰ ਤੇ ਉਹਦੇ ਉੱਤੇ, ਠੀਕ ਹੈ ਜੀ, ਤੁਹਾਡੀ ਕੋਈ ਮਿਹਨਤ ਤਾਂ ਹੁੰਦੀ ਨਹੀਂ, ਮਿਹਨਤ ਤਾਂ ਕਿਸੇ ਦੀ ਹੋਰ ਦੀ ਹੁੰਦੀ ਹੈ, ਜਿਹੜੀ ਤੁਸੀਂ ਆਪ ਤੁਸੀਂ ਖੁਦ ਇਕੱਲਾ ਬੋਲ ਹੀ ਰਹੇ ਹੋ, ਤੁਹਾਡਾ ਉਹਦੇ 'ਚ ਕੀ ਕੰਟੈਂਟ ਹੋਇਆ? ਵੀਡੀਓ ਤਾਂ ਤੁਸੀਂ ਕਿਸੇ ਹੋਰ ਦੀ ਦਿਖਾ ਰਹੇ ਹੋ ਜਿਹਦੀ ਅਗਲਾ ਵੇਖ ਰਿਹਾ ਵਾ, ਕੋਈ ਵੀ ਪਰਸਨ ਅਗਲਾ, ਹਨਾ। ਤੇ ਕਿਸੇ ਰਿਐਕਸ਼ਨ ਵੀਡੀਓ ਜਿਹੜੀਆਂ ਉਹ ਬਣਾਉਣੀਆਂ ਬੰਦ ਕਰੋ, ਨਾ ਤਾਂ ਤੁਹਾਨੂੰ ਉਹਦੇ ਤੇ ਕੋਈ ਟੂਲ ਮਿਲਣਾ ਵਾ ਤੇ ਨਾ ਹੀ ਤੁਸੀਂ ਕਮਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਜੇ ਤੁਸੀਂ ਕਮਾਈ ਕਰ ਵੀ ਲਈ ਤੇ ਤੁਹਾਡੇ ਜਿਹੜੀ ਅਕਾਊਂਟ ਦੇ ਵਿੱਚ ਉਹ ਪੈਸੇ ਬਿਲਕੁਲ ਨਹੀਂ ਆਉਣੇ, ਕਿਉਂਕਿ facebook ਨੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਵਾ ਉਹ ਜਿਹੜੀਆਂ ਸਖਤਾਈ ਕੀਤੀ ਹੋਈ ਹੈ, ਤੁਹਾਨੂੰ ਵੀ ਪਤਾ ਇਸ ਗੱਲ ਦਾ, ਠੀਕ ਹੈ ਜੀ। ਤੇ ਕਿਉਂਕਿ ਹਰੇਕ ਗੱਲ ਤੇ, ਠੀਕ ਹੈ ਜੀ, ਪੂਰਾ ਧਿਆਨ ਰੱਖਣਾ ਪੈਂਦਾ ਵਾ, ਤੇ ਜੇ ਤੁਸੀਂ ਕੋਈ ਵੀ, ਠੀਕ ਹੈ ਜੀ, ਮਿਸਟੇਕ ਕੀਤੀ ਤਾਂ ਤੁਹਾਡੀ ਸਾਰੀ ਮਿਹਨਤ ਹੈ ਜਿਹੜੀ ਉਹ ਬਰਬਾਦ ਆ। ਰਿਐਕਸ਼ਨ ਵੀਡੀਓ ਖਾਸ ਕਰਕੇ, ਠੀਕ ਹੈ ਜੀ, ਇਕੱਲੇ ਫੋਲੋਵਰ ਵਧਾ ਰਹੇ ਆ, ਠੀਕ ਹੈ ਜੀ, ਹੋਰ ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ, ਇਕੱਲੇ ਫੋਲੋਵਰ ਉਹਨਾਂ ਦੇ ਅੰਗੇਜ ਹੋ ਰਹੇ ਆ ਨਾ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਜਿਹੜੀ ਜਿਹੜੀ ਉਹ ਟੂਲ ਆ ਉਹਨਾਂ ਦੇ ਉਹ ਵੀ ਰੈੱਡ ਹੋ ਜਾਣਗੇ, ਚਾਹੇ ਉਹਨਾਂ ਦੀ ਅਰਨਿੰਗ ਜਿਹੜੀ ਆ ਉਹ ਵੀ ਉਹਨਾਂ ਦੀ ਸਟਾਪ ਹੋ ਜੂਗੀ, ਤੇ ਫਾਇਦਾ ਕੀ? ਤੇ ਤਾਂ ਕਰਕੇ, ਠੀਕ ਹੈ ਜੀ, ਵਧੀਆ ਵਧੀਆ ਵਰਕ ਕਰੋ। ਤੇ ਜੇ ਤੁਸੀਂ ਕੰਟੈਂਟ ਟੂਲ ਤੁਹਾਨੂੰ ਮਿਲ ਗਿਆ ਵਾ, ਠੀਕ ਹੈ ਜੀ, ਚਾਹੇ ਤੁਸੀਂ ਲੈਣਾ ਚਾਹੁੰਦੇ ਹੋ ਤੇ ਉਸ ਲਈ, ਠੀਕ ਹੈ ਜੀ, ਪਹਿਲਾਂ ਕੰਮ ਸਿੱਖੋ, ਵਰਕ ਸਿੱਖੋ, ਕਿਵੇਂ ਵਰਕ ਕਰਨਾ ਵਾ, ਕਿਵੇਂ ਕਿਹੜਾ ਵਰਕ ਅਸੀਂ ਕਰਨਾ ਵਾ ਤੇ ਕਿੱਦਾਂ ਦਾ ਵਰਕ ਕਰਨਾ ਵਾ, ਜਿਹਦੇ ਲਈ, ਠੀਕ ਹੈ ਜੀ, ਅਸੀਂ ਸਾਨੂੰ ਕੰਟੈਂਟ ਟੂਲ ਆ ਜਿਹੜਾ ਉਹ ਮਿਲ ਸਕੇ ਤੇ ਅਸੀਂ ਅਰਨਿੰਗ ਕਰ ਸਕੀਏ। ਕਿਉਂਕਿ ਕੰਟੈਂਟ ਟੂਲ ਦੇ ਵਿੱਚ ਤੁਹਾਨੂੰ ਵੀ ਪਤਾ ਹੀ ਆ, ਆਪਾਂ ਰੀਲ ਤੋਂ ਵੀ ਅਰਨਿੰਗ ਕਰ ਸਕਦੇ ਹਾਂ, ਫੋਟੋ ਦੇ ਉੱਤੋਂ ਵੀ, ਲੌਂਗ ਵੀਡੀਓ ਦੇ ਉੱਪਰ ਵੀ, ਲਾਈਵ ਦੇ ਉੱਪਰੋਂ ਵੀ, ਸਾਰੀਆਂ, ਠੀਕ ਹੈ ਜੀ, ਉਹਦੇ ਵਿੱਚ ਹੀ ਇਹ ਇੱਕ ਟੂਲ ਦੇ ਵਿੱਚ, ਠੀਕ ਹੈ ਜੀ, ਸਾਰੀਆਂ ਤੁਸੀਂ ਸਾਰੀਆਂ ਚੀਜ਼ਾਂ ਤੋਂ ਅਰਨਿੰਗ ਜਿਹੜੀ ਹੈ ਟੈਕਸਟ ਦੇ ਉੱਪਰੋਂ ਵੀ ਤੁਸੀਂ ਕਰ ਸਕਦੇ ਹੋ। ਤੁਹਾਨੂੰ ਅਲੱਗ-ਅਲੱਗ ਟੂਲ ਲੈਣ ਦੀ ਲੋੜ ਨਹੀਂ ਗੀ, ਪਰ ਜੇ ਤੁਹਾਨੂੰ ਉਹ ਟੂਲ ਮਿਲ ਗਿਆ ਵਾ ਤਾਂ ਪਹਿਲਾਂ ਸੋਚ ਸਮਝ ਕੇ ਸਿੱਖੋ, ਠੀਕ ਹੈ ਜੀ, ਵਰਕ ਸਿੱਖੋ ਕਿਵੇਂ ਵਰਕ ਕਰਨਾ ਵਾ। ਜੇ ਤੁਹਾਨੂੰ ਉਹ ਟੂਲ ਮਿਲ ਵੀ ਗਿਆ ਵਾ, ਠੀਕ ਹੈ ਜੀ, ਤੁਸੀਂ ਉਹਦੀ ਸਹੀ ਵਰਤੋਂ ਨਹੀਂ ਕਰਦੇ ਪਏ, ਠੀਕ ਹੈ ਜੀ, ਤੁਸੀਂ ਗਲਤ ਵਰਕ ਕਰ ਰਹੇ ਹੋ, ਤੇ ਤੁਹਾਡਾ ਕੰਟੈਂਟ ਟੂਲ ਜਿਹੜਾ ਤੁਹਾਨੂੰ ਮਿਲਿਆ ਵਾ ਉਹ ਵੀ ਤੁਹਾਡਾ ਬੰਦ ਹੋ ਜਾਣਾ ਵਾ ਤੇ ਤੁਹਾਡੀ ਆਈਡੀ ਤੇ ਕੋਈ ਨਾ ਕੋਈ ਪ੍ਰੋਬਲਮ ਜਿਹੜੀ ਉਹ ਕ੍ਰੀਏਟ ਹੋ ਜਾਣੀ ਹੈ, ਜਿਹੜੀ ਬਾਅਦ ਚ ਉਹ ਛੇਤੀ ਸੋਲਵ ਨਹੀਂ ਹੋਣੀ ਤੇ ਉਹਦੇ ਤੇ ਟਾਈਮ ਲੱਗ ਜਾਣਾ ਵਾ ਤੇ ਤੁਹਾਡੀ ਜਿਹੜੀ ਮਿਹਨਤ ਆ ਕੀਤੀ ਹੋਈ ਉਹ ਸਾਰੀ ਬਰਬਾਦ ਹੋ ਜਾਣੀ ਹੈ। ਤੇ ਆਪਣੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹੀ ਦੱਸਿਆ ਵਾ, ਠੀਕ ਹੈ ਜੀ, ਜਿਹੜਾ ਵਰਕ ਕਰਨਾ ਉਹ ਸਹੀ ਵਰਕ ਕਰੋ, ਓਰੀਜਨਲ ਵਰਕ ਕਰੋ ਤੇ ਵਰਕ ਚੰਗੀ ਤਰ੍ਹਾਂ ਸਿੱਖੋ, ਸਮਝੋ ਅਤੇ ਕਿਵੇਂ ਕਰਨਾ ਵਾ, ਠੀਕ ਹੈ ਜੀ। ਜੇ ਤੁਹਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ, facebook ਦੀਆਂ ਪਾਲਿਸੀਆਂ ਬਾਰੇ ਜਾਂ ਕਿਸੇ ਹੋਰ ਚੀਜ਼ ਬਾਰੇ ਨਹੀਂ ਪਤਾ ਲੱਗਦਾ, ਤੇ ਤੁਸੀਂ ਮੈਨੂੰ ਜਦੋਂ ਮਰਜ਼ੀ ਇਨਬਾਕਸ ਦੇ ਵਿੱਚ ਮੈਸੇਜ ਕਰਿਆ ਕਰੋ, ਠੀਕ ਹੈ ਜੀ, ਸਕਰੀਨਸ਼ਾਟ ਭੇਜਿਆ ਕਰੋ, ਗੱਲਬਾਤ ਕਰਿਆ ਕਰੋ ਤੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਗਾਈਡ ਕਰਾਂਗੇ, ਠੀਕ ਹੈ ਜੀ। ਤੇ ਵਰਕ ਕਰਨ ਬਾਰੇ, ਠੀਕ ਹੈ ਜੀ, ਚਾਹੇ ਹੋ ਪੈਸੇ ਕਮਾਉਣ ਬਾਰੇ, ਠੀਕ ਹੈ ਜੀ, facebook ਤੋਂ ਕਿਵੇਂ ਕਮਾਏ ਜਾਂਦੇ ਆ। ਓਕੇ ਜੀ, ਜੇ ਵੱਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਇੱਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ, ਠੀਕ ਹੈ ਜੀ। ਓਕੇ ਜੀ, ਧੰਨਵਾਦ।